ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਬੀਤੀ ਰਾਤ ਬਹੁਤ ਜ਼ਿਆਦਾ ਖਰਾਬ ਹੋਈ, ਜਿਸ ਤੋਂ ਬਾਅਦ ਰਾਤ 8 ਵਜੇ Fortis Hospital ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਗਿਆ। ਤਾਂ ਉਹ Fortis Hospital ਦੇ ਵਿੱਚ ਜਦੋਂ ਪਹੁੰਚਦੇ ਨੇ ਤਾਂ ਪੈਦਲ ਹੀ ਅੰਦਰ ਜਾਂਦੇ ਨੇ। ਜਾਣਕਾਰੀ ਮੁਤਾਬਿਕ ਉਹਨਾਂ ਨੂੰ ICU ਦੇ ਵਿੱਚ ਭਰਤੀ ਕੀਤਾ ਗਿਆ ਤੇ ਉਹਨਾਂ ਦੀ ਪਲਸ ਰੇਟ ਬਹੁਤ ਘੱਟ ਸੀਗੀ ਬੀਤੀ ਰਾਤ, ਤੇ ਨਾਲ ਨਾਲ ਉਹਨਾਂ ਨੂੰ ਕੁਝ ਹੋਰ ਜਿਹੜੀ ਹੈਗੀ ਇਨਫੈਕਸ਼ਨ ਦੀ ਪ੍ਰੋਬਲਮ ਸੀਗੀ, ਜਿਹਦੇ ਕਰਕੇ ਉਹਨਾਂ ਨੂੰ Fortis Hospital ਦੇ ਵਿੱਚ ਐਡਮਿਟ ਕਰਾਉਣਾ ਪਿਆ। ਹਾਲਾਂਕਿ 2 ਦਿਨ ਤੋਂ ਲਗਾਤਾਰ ਉਹਨਾਂ ਦੀ ਸਿਹਤ ਖਰਾਬ ਚੱਲ ਰਹੀ ਸੀਗੀ ਤੇ ਘਰ ਦੇ ਵਿੱਚ ਹੀ ਇਲਾਜ ਚੱਲ ਰਿਹਾ ਸੀ, ਡਾਕਟਰਸ ਦੀ ਟੀਮ ਲੱਗੀ ਹੋਈ ਸੀ, ਲੇਕਿਨ ਰਾਤ ਨੂੰ ਕਾਫੀ ਤਬੀਅਤ ਵਿਗੜਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਹਸਪਤਾਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਜਾਵੇ। ਤਸਵੀਰਾਂ ਤੁਹਾਨੂੰ Fortis ਹਸਪਤਾਲ ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਉਹਨਾਂ ਨੂੰ ਐਡਮਿਟ ਕੀਤਾ ਗਿਆ। ਪੂਰੀ ਸਿਕਿਉਰਿਟੀ ਇਸ ਸਮੇਂ Fortis ਹਸਪਤਾਲ ਦੇ ਬਾਹਰ ਤੇ ਅੰਦਰ ਲਗਾਈ ਗਈ ਹੈ। ਸੀਐਮ ਦੀ ਸੁਰੱਖਿਆ ਤੇ ਸਿਹਤ ਨੂੰ ਲੈ ਕੇ ਕਿਸੇ ਤਰੀਕੇ ਦਾ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ, ਇਸ ਕਰਕੇ ਇੱਥੇ ਸਿਕਿਉਰਿਟੀ ਪੂਰੀ ਲਗਾਈ ਗਈ ਹੈ। ਤੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਇੱਕ ਮੀਡੀਆ ਬੁਲੇਟਿਨ ਆ ਚੁੱਕਿਆ, ਜਿਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਪਲਸ ਰੇਟ ਨੂੰ ਲੈ ਕੇ ਦਿੱਕਤ ਸੀਗੀ, ਤਾਂ ਆਕਸੀਜਨ ਲੈਵਲ ਨੂੰ ਲੈ ਕੇ ਵੀ ਕੁਝ ਦਿੱਕਤ ਆ ਰਹੀ ਸੀਗੀ, ਜਿਹਦੇ ਕਰਕੇ ਇਹ ਐਡਮਿਟ ਕਰਾਉਣ ਦਾ ਫੈਸਲਾ ਲਿਆ ਗਿਆ। ਤਾਂ ਹਾਲ ਫਿਲਹਾਲ ਦੂਸਰਾ ਜਿਹੜਾ ਬੁਲੇਟਿਨ ਹੈਗਾ ਉਹ ਅੱਜ ਜਾਰੀ ਕੀਤਾ ਜਾਏਗਾ, ਉਹਦੇ ਤੋਂ ਪਤਾ ਲੱਗਿਆ ਕਿ ਮੁੱਖ ਮੰਤਰੀ ਅੱਜ ਵੀ ਇੱਥੇ ਐਡਮਿਟ ਰਹਿਣਗੇ ਜਾਂ ਫਿਰ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਏਗੀ ਜਾਂ ਫਿਰ ਕਿੰਨੇ ਦਿਨਾਂ ਲਈ ਇੱਥੇ ਐਡਮਿਟ ਰਹਿਣਗੇ। ਸਿਹਤ ਜਦੋਂ ਪ੍ਰੋਪਰ ਠੀਕ ਹੋਈ ਉਸ ਤੋਂ ਬਾਅਦ ਹੀ ਛੁੱਟੀ ਦਿੱਤੀ ਜਾਏਗੀ। ਲੇਕਿਨ ਇਹ ਜ਼ਰੂਰ ਹੈਗਾ ਕਿ ਲਗਾਤਾਰ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਕਿਆਸਰਾਈਆਂ ਕਾਫੀਆਂ ਲਗਾਈਆਂ ਗਈਆਂ ਸੀ। ਇੱਕ ਪਾਸੇ ਪੰਜਾਬ ਦੇ ਵਿੱਚ ਫਲੱਡ ਦੀ ਮਾਰ ਪੈ ਰਹੀ ਹੈ, ਪੰਜਾਬ ਪੂਰਾ ਤਰਾਸਦੀ ਦੇ ਵਿੱਚ ਹੈ ਇਸ ਸਮੇਂ, ਲੇਕਿਨ ਦੂਸਰੇ ਪਾਸੇ ਮੁੱਖ ਮੰਤਰੀ ਦੀ ਸਿਹਤ ਜਿਹੜੀ ਹੈਗੀ ਆ ਉਹ ਖਰਾਬ ਹੋ ਜਾਂਦੀ ਹੈ, ਜਿਹਦੇ ਨਾਲ ਹੋਰ ਵੀ ਹਾਲਤ ਜਿਹੜੇ ਹੈਗੇ ਕ੍ਰਿਟੀਕਲ ਹੋ ਜਾਂਦੇ। ਕੱਲ ਕੈਬਨਿਟ ਮੀਟਿੰਗ ਸੀਗੀ, ਜਿਸ ਕੈਬਨਿਟ ਮੀਟਿੰਗ ਨੂੰ ਪਹਿਲਾਂ 11 ਵਜੇ ਤੋਂ ਸ਼ਿਫਟ ਕਰਕੇ 4 ਵਜੇ ਕੀਤਾ ਜਾਂਦਾ ਤੇ ਫਿਰ 4 ਵਜੇ ਵੀ ਇਹ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਹੈ। ਤਾਂ ਤਮਾਮ ਜਿਹੜੇ ਪ੍ਰੋਗਰਾਮ ਸੀਗੇ ਮੁੱਖ ਮੰਤਰੀ ਦੇ ਉਹ ਰੱਦ ਕੀਤੇ ਗਏ ਨੇ। 2 ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਨਾਲ ਸੁਲਤਾਨਪੁਰ ਲੋਧੀ ਵੀ ਮੁੱਖ ਮੰਤਰੀ ਨੇ ਜਾਣਾ ਸੀਗਾ ਤੇ ਉੱਥੇ ਹੜ੍ਹ ਪੀੜਤ ਲੋਕਾਂ ਨਾਲ ਗੱਲਬਾਤ ਕਰਨੀ ਸੀਗੀ, ਜਾਇਜ਼ਾ ਲੈਣਾ ਸੀ ਪੂਰੀ ਸਥਿਤੀ ਦਾ, ਲੇਕਿਨ ਜਾਇਜ਼ਾ ਨਹੀਂ ਲਿੱਤਾ ਜਾ ਸਕਿਆ। ਤਾਂ ਇਹ ਅਪਡੇਟ ਹੁਣ ਆ ਰਹੀ ਹੈ ਕਿ ਅੱਜ ਜਿਹੜਾ ਹੈਗਾ ਦੂਸਰਾ ਮੀਡੀਆ ਬੁਲੇਟਿਨ ਜਾਰੀ ਕੀਤਾ ਜਾਏਗਾ, ਜਿਸ ਤੋਂ ਸਪਸ਼ਟ ਹੋਏਗਾ ਕਿ ਮੁੱਖ ਮੰਤਰੀ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ ਜਾਂ ਨਹੀਂ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Mohali.